ਅੱਜ ਦਾ ਸੱਚਮੁੱਚ ਉਹ ਸੂਟ ਦਿਖਾਉਣ ਲੱਗੇ ਹਾਂ ਜਿਹੜੇ ਸਿਰਫ ਸਾਡੇ ਸੁਪਨਿਆਂ 'ਚ ਆਉਂਦੇ ਨੇ। ਹਾਂਜੀ, ਤੁਸੀਂ ਇਹ ਸੂਟ ਤਿਆਰ ਵੀ ਕਰਵਾ ਸਕਦੇ ਹੋ। ਬਹੁਤ ਹੀ ਮਹਿੰਗੇ ਮਹਿੰਗੇ ਸੂਟ ਹੁੰਦੇ ਨੇ ਅਤੇ ਇਹਨਾਂ ਦੀ ਮਹਿੰਗੀ ਮਹਿੰਗੀ ਐਮਬਰਾਇਡਰੀ, ਜਿਹੜੀ ਕਿ ਅਸੀਂ ਹਮੇਸ਼ਾ ਮਾਡਲਸ 'ਤੇ ਪਾਏ ਹੋਏ ਦੇਖਦੇ ਹਾਂ। ਦਿਲ ਤਾਂ ਬਹੁਤ ਕਰਦਾ ਕਿ ਇੱਦਾਂ ਦੇ ਸੂਟ ਬਣਾਈਏ, ਪਰ ਇੰਨੇ ਕੋਸਟਲੀ ਹੋਣ ਕਰਕੇ ਹਰ ਕੋਈ ਨਹੀਂ ਬਣਾ ਸਕਦਾ। ਸੋ ਤੁਸੀਂ ਸਾਡੇ ਪੇਜ ਤੋਂ ਇੱਦਾਂ ਦੇ ਡਿਜ਼ਾਇਨ ਰੈਡੀ ਕਰਵਾ ਸਕਦੇ ਹੋ, ਜੋ ਤੁਹਾਨੂੰ ਬਹੁਤ ਘੱਟ ਰੇਟ ਦੇ ਵਿੱਚ ਆਪਾਂ ਬਣਾ ਕੇ ਦੇਵਾਂਗੇ। ਇਹ ਸਾਰੇ ਹੀ ਸੂਟ ਹੈਂਡ ਵਰਕ ਦੇ ਵਿੱਚ ਰੈਡੀ ਹੋਣਗੇ। ਤੁਸੀਂ ਆਪਣਾ ਡਿਜ਼ਾਇਨ ਵੀ ਸਾਨੂੰ ਭੇਜ ਸਕਦੇ ਹੋ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੋਏਗਾ, ਔਰ ਜਿਹੜਾ ਤੁਹਾਨੂੰ ਕਸਟਮਾਈਜ਼ ਕਰਾਉਣਾ ਹੋਏਗਾ, ਹਰ ਤਰ੍ਹਾਂ ਦਾ ਕਲਰ ਵਿੱਚ ਪਵਾ ਕੇ ਡਿਜ਼ਾਇਨ ਨੂੰ ਤਿਆਰ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਤੋਂ ਸੋਹਣੇ ਡਿਜ਼ਾਇਨ ਰੈਡੀ ਹੋ ਜਾਂਦੇ ਨੇ। ਅੱਜ ਕੱਲ੍ਹ ਕਿਹੜੀ ਇੱਦਾਂ ਦੀ ਚੀਜ਼ ਹੈ ਜਿਹੜੀ ਤੁਸੀਂ ਆਪਣੇ ਅਕੋਰਡਿੰਗ ਨਹੀਂ ਬਣਾ ਸਕਦੇ? ਤਾਂ ਫਿਰ ਸੂਟ ਕਿਹੜੀ ਗੱਲ ਹੋਈ? ਸੂਟ ਵੀ ਬਹੁਤ ਜ਼ਿਆਦਾ ਸੋਹਣੇ ਤੋਂ ਸੋਹਣੇ ਆ ਜਾਂਦੇ ਨੇ। ਫੈਬਰਿਕ ਤੁਸੀਂ ਆਪਣੀ ਮਰਜ਼ੀ ਦਾ ਲਗਾ ਕੇ, ਉੱਪਰ ਆਪਣੀ ਮਰਜ਼ੀ ਨਾਲ ਐਮਬਰਾਇਡਰੀ ਕਰਵਾ ਕੇ ਸੋਹਣੇ ਸੂਟਾਂ ਸੂਟ ਆਪਣੇ ਲਈ ਤਿਆਰ ਕਰਵਾਓ Phulkari fashion ਬੁਟੀਕ ਤੋਂ।